अवधेश कुमार जी।
ਕੀ ਹੋਇਆ ਤੁਹਾਡੇ ਨਾਲ?
हाँ जी।
ਕੀ ਹੋਇਆ?
बस मैं तो साइड में तीन मिनट मैं तो गड्डी की चपेट में आ गया, तो दोनों गड्डी टकराई, मैं तो बीच में, मैं तो बहुत दूर था।
आपके साथ कौन कौन था?
हाँ जी, मैं और मेरा बच्चा, मैं और मेरा बच्चा।
हादसा कैसे हुआ?
बस ये दोनों गड्डी टकराई, पीछे पीछे गड्डी हो गई ना, पीछे मेरे पर आ गई गड्डी।
आप पास से गुजर रहे थे?
हाँ, तो एक साइड पे पास में से गड्डी ऐसे घूम के गई फिर।
कहाँ से आ रहे थे?
हम तो घर से जा घर जा रहे थे ना, हरगोविंद नगर घर है अपना।
क्या काम करते हो?
मनियारी की शॉप है अपने खालसा रोड के जी।
कहाँ पे चोटें आई आपके?
तो मेरे बहुत ही सारी पास है, मेरे बच्चे का पैर नहीं बचा भाजी, मेरे बच्चे का पैर। ਮੈਨੂੰ ਕੋਈ ਦੁੱਖ ਨਹੀਂ, ਮੈਂ ਮਰ ਜਾਵਾਂ, ਕੋਈ ਗੱਲ ਨਹੀਂ, ਮੇਰੇ ਬੱਚੇ ਦਾ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ।
ਵੀਰ ਜੀ, ਇੱਕ ਹਾਦਸਾ ਹੋਇਆ ਸੀਗਾ, ਕੀ ਹਾਦਸਾ ਹੋਇਆ, ਕਿੰਨੇ ਲੋਕ ਇਹ 'ਚ ਜ਼ਖਮੀ ਹੋਏ ਆ, ਕਿੱਥੇ ਹੋਇਆ?
ਇਹ ਭਾਈ ਗਿੱਲ ਰੋਡ ਦੇ ਨੇੜੇ ਲਾਲ ਸਿੰਘ ਗਿੱਲ ਰੋਡ ਤੇ ਲਾਲ ਸਿੰਘ ਰੋਡ ਦੇ ਵਿਚਾਲੇ ਇੱਕ ਹਾਦਸਾ ਹੋਇਆ, ਜਿੱਥੇ ਦੋ ਗੱਡੀਆਂ ਆਹਮੋ ਸਾਹਮਣੇ ਟਕਰਾਈਆਂ। ਉਹਦੇ ਵਿੱਚ ਪੰਜ ਬੰਦੇ ਜ਼ਖਮੀ ਹੈ, ਜਿਨ੍ਹਾਂ ਚਾਰਾਂ ਦੇ ਗੰਭੀਰ ਸੱਟਾਂ ਨੇ, ਇੱਕ ਬੰਦਾ ਠੀਕ ਹੈ।
ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਮੌਕੇ ਤੇ ਤੁਸੀਂ ਕੀ ਦੇਖਿਆ?
ਇਹ ਇੱਕ ਗੱਡੀ ਓਵਰਟੇਕ ਕਰ ਰਹੀ ਸੀ, ਸਵਿਫਟ ਗੱਡੀ ਸੀ। ਉਹ ਓਵਰਟੇਕ ਕਰਨ ਦੇ ਦੌਰਾਨ ਦੂਜੀ ਗੱਡੀ ਦੇ ਆਹਮੋ ਸਾਹਮਣੇ ਵੱਜੀ ਆ। ਉਹਦੀ ਚਪੇਟ 'ਚ ਇੱਕ ਮੋਟਰਸਾਈਕਲ ਜਾਂ ਸਕੂਟਰੀ ਸਵਾਰ ਸੀਗੇ, ਉਹ ਟੂ ਵੀਲਰ ਤੇ ਸਵਾਰ ਸੀ, ਉਹ ਚਪੇਟ 'ਚ ਆ ਗਏ। ਉਹ ਇੱਕ ਬੱਚਾ ਤੇ ਇੱਕ ਪਿਤਾ ਸੀ।
ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਅਸੀਂ ਜਿਹੜੇ ਸਵਿਫਟ ਵਾਲੇ ਸੀ ਉਹ ਕੱਢਿਆ, ਉਹਦੇ ਸਿਰ ਤੇ ਸੱਟ ਹੈ, ਇੱਕ ਬੱਚੇ ਦੀ ਲੱਤ ਫ੍ਰੈਕਚਰ।
ਇੱਥੇ ਕਿੰਨੇ ਜਣੇ ਲੈ ਕੇ ਆਏ ਆ ਤੁਸੀਂ?
ਅਸੀਂ ਚਾਰ ਜਣੇ ਲੈ ਕੇ ਆਏ ਹਾਂ।
ਤੇ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹਨਾਂ ਦੀ ਹਾਲਤ ਕ੍ਰਿਟੀਕਲ ਹੈ।
ਕੀ ਨਾਮ ਹੋਈ ਤੁਹਾਡਾ ਜੀ?
ਜਗਦੀਸ਼ ਸਿੰਘ ਬਰਾੜ।
ਹਾਂਜੀ?
ਜਗਦੀਸ਼ ਸਿੰਘ ਬਰਾੜ।
ਕੀ ਹਾਦਸਾ ਹੋਇਆ, ਕਿਵੇਂ?
ਗੱਡੀ ਮੈਂ ਸਿੱਧੀ ਜਾਣਾ, ਹਾਦਸਾ ਇਹਨਾਂ ਮਾਰੇ ਸਾਈਡ ਤੋਂ ਆ ਕੇ ਗੱਡੀ ਯਾਰ, ਹੱਥ ਤੁਸੀਂ ਪਾਗਲ ਆ ਯਾਰ।
ਨਹੀਂ, ਕੀ ਹੋਇਆ ਕੀ ਸੀ, ਕਿੱਦਾਂ ਹੋਇਆ?
ਵੀਰ ਜੀ, ਮੈਂ ਸਿੱਧਾ ਆਉਣਾ ਹੈ।
ਤੁਸੀਂ ਕਿੱਧਰੋਂ ਆ ਰਹੇ? ਤੁਸੀਂ ਕਿੱਧਰੋਂ ਆ ਰਹੇ?
ਆ ਰਹੇ ਸੀ, ਬਾਘੇ ਪੁਰਾਣੇ ਨੂੰ ਜਾ ਰਹੇ ਸੀ।
ਹਾਂਜੀ। ਸਾਈਡ ਤੋਂ ਸਾਈਡ ਤੋਂ ਇਹਨੇ ਮਾਰੀ ਮੇਰੇ ਵਿੱਚ।
ਠੀਕ ਹੈ, ਜਿਹੜੀ ਇਹ ਗੱਡੀ ਹੈ। ਠੀਕ।
ਮੈਨੂੰ ਸੁਪਨਾ ਆਉਂਦਾ ਯਾਰ ਇਸ ਗੱਲ ਦਾ।
ਉਹ ਕੋਈ ਗੱਲ ਨਹੀਂ, ਸਾਰੀ ਇਨਵੈਸਟੀਗੇਸ਼ਨ ਹੋਈ, ਕੋਈ ਗੱਲ।
ਹਾਂ, ਐਡੀ ਗੱਲ ਨਹੀਂ ਕੋਈ ਇੱਕ।
ਮਨਜੀਤ ਜੀ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹੋਇਆ, ਕਿਵੇਂ ਹੋਇਆ, ਜੋ ਜਾਣਕਾਰੀ।
ਇਹਦੇ ਜੀ ਤਿੰਨ ਵਹੀਕਲ ਇਨਵੋਲਵ ਹੋਏ ਆ ਤੇ ਆਪਣਾ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਮੋਗੇ ਤੋਂ ਬਾਘਾ ਪੁਰਾਣਾ ਵਾਰੀ ਜਾ ਜਾ ਰਹੇ ਸੀਗੇ ਤੇ ਆਹ ਵਹੀਕਲ ਨੇ ਅੱਗੇ ਸਾਈਡ ਤੋਂ ਉਹਨਾਂ ਨੇ ਹਿੱਟ ਕੀਤਾ, ਵਿਚਾਲੇ ਆ ਜਿਹੜੀ ਉਹ ਸਕੂਟਰੀ ਵਾਲਾ ਲਪੇਟ ਚ ਆ ਗਿਆ, ਉਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ।
ਕਿੰਨੇ ਕ ਇਹਦੇ 'ਚ ਲੋਕ ਜਿਹੜੇ ਇੰਜਰਡ ਹੋਏ ਆ?
ਇਹਦੇ ਵਿੱਚ ਜੀ ਤਿੰਨ ਜਣੇ ਲੋਕ ਹੋਏ ਆ ਜੀ ਇੰਜਰਡ। ਇੱਕ ਤਾਂ ਆਪਣਾ ਜਿਹੜਾ ਐਂਬੂਲੈਂਸ ਦੀ ਹੈਲਪ ਨਾਲ ਉਹਨੂੰ ਭੇਜਤਾ, ਇੱਕ ਜਿਹੜਾ ਇਹਨਾਂ ਦੇ ਵੀ ਸੱਟ ਲੱਗੀ ਹੈ, ਇਹ ਹਜੇ ਗੱਡੀ 'ਚ ਬੈਠੇ ਆ ਤੇ ਜਾਣ ਨੂੰ ਤਿਆਰ ਨਹੀਂ।
ਇਹਨਾਂ ਦੀ ਹਾਲਤ ਕਿਸ ਤਰ੍ਹਾਂ ਜਿਹੜੇ ਗੱਡੀ 'ਚ ਬੈਠੇ ਆ?
ਇਹਦੇ ਵੀ ਮਤਲਬ ਜੀ ਸ਼ੋਲਡਰ ਜਿਹੜਾ ਡਿਸਲੋਕੇਟ ਹੋਇਆ, ਬਾਕੀ ਸਾਰਾ ਨਾਰਮਲ ਹੈ, ਹੋਸ਼ 'ਚ।
ਟ੍ਰੈਫਿਕ ਚਾਲੂ ਹੋ ਗਿਆ?
ਟ੍ਰੈਫਿਕ ਚਾਲੂ ਕਰਵਾ ਰਹੇ ਆ ਜੀ, ਇਸ ਤਰ੍ਹਾਂ ਹੁਣੇ ਪਹੁੰਚੇ ਸੀਗੇ।
ਡਾਕਟਰ ਸਾਹਿਬ, ਇੱਕ ਹਾਦਸਾ ਹੋਇਆ, ਕਾਹਦਾ ਕਾਹਦਾ ਹਾਦਸਾ ਹੋਇਆ, ਕਿੰਨੇ ਲੋਕ ਅਜੇ ਜ਼ਖਮੀ ਹੋਏ?
ਸਾਡੇ ਕੋਲ ਚਾਰ ਪੇਸ਼ੈਂਟ ਆਏ ਜੀ ਤੇ ਵਿੱਚ ਦੋ ਗੱਡੀਆਂ ਆਪਸ ਵਿੱਚ ਟਕਰਾਈਆਂ ਤੇ ਇੱਕ ਸਕੂਟੀ ਵਾਲਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਉਹਦਾ ਫਾਦਰ ਸੀ ਤੇ ਬੱਚਾ ਸੀਗਾ ਤੇ ਉਹ ਸਾਡੇ ਕੋਲ ਆਏ, ਇੰਜਰੀ ਵਾਹਵਾ ਲੱਗੀ ਉਹਨਾਂ ਦੀ। ਇੱਕ ਤਾਂ ਬੱਚਾ ਉਹਦੇ ਤਾਂ ਕ੍ਰਸ਼ ਇੰਜਰੀ ਹੈਗੀ, ਉਹਨੂੰ ਫਰੀਦਕੋਟ ਵਾਸਤੇ ਕਿਹਾ ਰੈਫਰ ਕਰਨ ਵਾਸਤੇ। ਇੱਕ ਪੇਸ਼ੈਂਟ ਹੋਰ ਸੀਗਾ ਜਸਪਾਲ ਸਿੰਘ, ਜਸਪਾਲ ਸਿੰਘ ਪੇਸ਼ੈਂਟ ਹੈ, ਉਹ ਉਹਦੇ ਹੈਡ ਇੰਜਰੀ ਹੈ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਨੇ।
ਕਿੰਨੇ ਲੋਕ ਟੋਟਲ ਜ਼ਖਮੀ ਇਸ 'ਚ?
ਚਾਰ ਬੰਦੇ ਆਏ ਸਾਡੇ ਕੋਲ ਤੇ ਇੱਥੇ ਤਿੰਨ ਬੰਦੇ, ਇੱਕ ਬੱਚਾ ਹੈਗਾ ਦਸ ਸਾਲ ਦਾ।
ਅਹ ਹੁਣ ਕੀ ਕੰਡੀਸ਼ਨ ਹੈ ਡਾਕਟਰ ਸਾਹਿਬ ਉਹਨਾਂ ਦੀ?
ਵਿੱਚੋਂ ਇੱਕ ਨੂੰ ਤਾਂ ਰੈਫਰ ਕਰਤਾ ਜੀ, ਜਸਪਾਲ ਸਿੰਘ ਨੂੰ, ਉਹ ਸੀਰੀਅਸ ਸੀਗਾ ਜ਼ਿਆਦਾ, ਤੇ ਇੱਕ ਬੱਚਾ ਸੀਰੀਅਸ ਹੈਗਾ, ਉਹਨੂੰ ਵੀ ਫਰੀਦਕੋਟ ਵਾਸਤੇ ਰੈਫਰ ਕੀਤਾ।
ਅੱਛਾ ਜੀ।
ਬਾਕੀ ਦੋ ਬੱਚੇ ਬੰਦੇ ਸ- ਠੀਕ ਹੀ ਨੇ।